ਵੱਲੋਂ ਮੀਟਿੰਗ ਰੱਖੀ ਗਈ ਹੈ।
8 ਤਰੀਕ ਨੂੰ ਬੀਤੇ ਸ਼ੁੱਕਰਵਾਰ ਨੂੰ ਮੇਰੇ ਸਵੇਰੇ 3:30 ਵਜੇ, ਰਾਤ ਨੂੰ ਸ਼ੁੱਕਰਵਾਰ ਨੂੰ ਤੇ ਸ਼ਨੀਵਾਰ ਨੂੰ ਸਵੇਰੇ ਚੋਰੀ ਹੋਈ ਹੈ, ਜਿਸ ਦੀ ਮੈਨੂੰ ਖਬਰ ਸਵੇਰੇ 5 ਵਜੇ ਜਾ ਕੇ ਲੱਗੀ। ਜਿਵੇਂ ਮੈਂ ਮੰਦਰ ਜੋਤ ਲਗਾਉਣ ਗਈ ਤਾਂ ਮੈਨੂੰ ਪਤਾ ਚੱਲਿਆ ਕਿ ਮੇਰਾ ਸਾਰਾ ਸਮਾਨ ਬੈੱਡ ਦੇ ਉੱਤੇ ਖਿੰਡਿਆ ਹੋਇਆ ਸੀਗਾ। ਉਵੇਂ ਦੇਖਦੇ ਹੀ ਮੈਨੇ ਇੱਕਦਮ ਸ਼ੋਰ ਲਗਾਇਆ ਤੇ ਇਹ ਸਾਰੇ ਭੱਜ ਕੇ ਆਏ ਜਿਵੇਂ, ਤੇ ਅਸੀਂ ਸਾਰੇ ਜਾ ਕੇ ਰਿਪੋਰਟ ਵੀ ਲਿਖਵਾ ਕੇ ਆਏ ਹਾਂ। ਤੇ ਅੱਜ ਇਸ ਰਿਗਾਰਡਿੰਗ ਅਸੀਂ ਹਨੂੰਮਾਨ ਮੰਦਿਰ ਦੇ ਵਿੱਚ ਕੁਝ ਮੀਟਿੰਗਸ ਰੱਖੀਆਂ ਸੀ ਤਾਂ ਕਿ ਅਸੀਂ ਆਪਣੇ ਮੁਹੱਲੇ ਦੀ ਚੌਕਸੀ ਹੋਰ ਵਧਾ ਸਕੀਏ ਤੇ ਇਹਦੇ ਨਾਲ ਹੀ ਜੋ ਸੋਲੂਸ਼ਨਸ ਨਿਕਲਦੇ ਆ ਮੀਟਿੰਗ ਦੇ ਵਿੱਚ ਬੈਠ ਕੇ ਉਹ ਕੱਢ ਸਕੀਏ। FIR ਤਾਂ ਮੈਂ ਲਿਖਵਾਉਣ ਗਈ ਸੀ, ਪਰ ਲੇਕਿਨ ਉਹ ਦਰਖਾਸਤ ਦੇ ਤੌਰ 'ਤੇ ਹੀ ਮੰਨੀ ਗਈ ਹੈ। ਹਜੇ ਅਸੀਂ DSP ਨੂੰ ਵੀ ਮਿਲੇ ਹਾਂ ਔਰ SSP ਨੂੰ ਵੀ ਮਿਲ ਚੁੱਕੇ ਹਾਂ ਤੇ ਉਹ ਆਪਣੀ ਬਣਦੀ ਕਾਰਵਾਈ ਕਰ ਰਹੇ ਨੇ, ਪਰ ਅਸੀਂ ਆਪਣੇ ਲੈਵਲ 'ਤੇ ਜੋ ਕਰਨਾ ਚਾਹੁੰਦੇ ਸੀ ਉਹ ਅੱਜ ਅਸੀਂ ਬੈਠ ਕੇ ਹਨੂੰਮਾਨ ਮੰਦਿਰ 'ਚ ਕੀਤਾ ਹੈ।
ਸਾਡੇ ਮਹੱਲੇ ਦੇ ਵਿੱਚ 5-6 ਦਿਨ ਤੋਂ ਜਾਂ ਕਾਫੀ ਲੰਬੇ ਸਮੇਂ ਤੋਂ ਚੋਰੀਆਂ ਹੋ ਰਹੀਆਂ, 5-6 ਦਿਨ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਸੀ। ਉਹਦੇ ਰਿਗਾਰਡਿੰਗ ਜਿਨ੍ਹਾਂ ਦੇ ਘਰੇ ਚੋਰੀ ਹੋਈ, ਉਹਨਾਂ ਨੇ ਰਿਪੋਰਟ ਵੀ ਲਿਖਾਈ, ਬਟ ਅੱਜ ਤੱਕ ਪੁਲਿਸ ਨੇ FIR registered ਨਹੀਂ ਕੀਤੀ ਹੈ, ਜੋ ਸਾਡੀ ਜਾਣਕਾਰੀ ਦੇ ਮੁਤਾਬਿਕ ਹੈ। ਦੂਜਾ ਹੈ ਕਿ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਲਿਖਿਆ ਸੀਗਾ ਤੇ ਉਹਦੇ ਵਿੱਚ ਇੱਕ ਆਰਟੀਕਲ ਹੈ 21, ਜਿਹਦੇ ਵਿੱਚ ਰਾਈਟ ਟੂ ਲਾਈਫ ਦਿੱਤਾ ਗਿਆ, ਜੀਣ ਦਾ ਅਧਿਕਾਰ ਹੈ। ਉਹ ਜੀਣ ਦਾ ਅਧਿਕਾਰ ਤਾਂ ਮਿਲੇਗਾ ਜੇ ਅਸੀਂ ਚੰਗੀ ਨੀਂਦ ਸੋਵਾਂਗੇ, ਸਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ। ਕਿਉਂਕਿ ਜੇ ਅਸੀਂ ਰਾਤ ਨੂੰ ਚੋਰਾਂ ਨੂੰ ਫੜਨ ਲਈ ਜਾਂ ਉਹਨਾਂ ਦੀ ਰਾਖੀ ਲਈ ਸਾਡੇ ਘਰ ਚੋਰ ਨਾ ਆਵੇ ਜਾਗਣਾ ਹੀ ਹੈ, ਤਾਂ ਮਤਲਬ ਅਸੀਂ ਆਪਣੀ ਸਿਹਤ ਖਰਾਬ ਕਰ ਰਹੇ ਹਾਂ ਤੇ ਸਾਡਾ ਜਿਹੜਾ ਰਾਈਟ ਟੂ ਲਾਈਫ ਹੈ ਉਹ ਖਤਮ ਹੋ ਰਿਹਾ ਹੈ। ਜੋ ਸੁਪਰੀਮ ਕੋਰਟ ਵੀ ਕਹਿੰਦੀ ਹੈ ਕਿ ਰਾਈਟ ਟੂ ਲਾਈਫ ਬਹੁਤ ਜ਼ਰੂਰੀ ਹੈ, ਜਿਹਦੇ ਉੱਪਰ ਸਰਕਾਰਾਂ ਨੂੰ ਸਮੇਂ-ਸਮੇਂ ਤੇ ਝਾੜ ਵੀ ਪਈ ਹੈ, ਐਡਮਿਨਿਸਟ੍ਰੇਸ਼ਨ ਨੂੰ ਝਾੜ ਵੀ ਪਈ ਹੈ। ਸਾਡੇ ਲੀਡਰ ਸਾਹਿਬਾਨ ਜਿਹੜੇ ਪੰਜ ਪੰਜ ਗੱਡੀਆਂ ਖਿੱਚੀ ਫਿਰਦੇ ਨੇ, ਪੰਜ ਪੰਜ ਪੁਲਿਸ ਕਰਮੀ ਖਿੱਚੇ ਫਿਰਦੇ ਨੇ, ਉਹ ਇਹ ਨਹੀਂ ਸੋਚਦੇ ਹੈਗੇ ਕਿ ਜਿਹੜੇ ਮਹੱਲਿਆਂ ਦੇ ਵਿੱਚ ਜਾਂ ਨਾਭਾ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ, ਅਸੀਂ ਉੱਥੇ ਲਾ ਲਈਏ। ਜਿਹੜੀ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲੀ ਸੀਗੀ, ਉਸ ਸਰਕਾਰ ਦੇ ਫੇਲੂਅਰ ਦੇ ਕਾਰਨ ਅੱਜ ਅਸੀਂ ਧਰਨਾ ਲਾਈ ਬੈਠੇ ਹਾਂ। ਇੰਨੇ ਲੋਕ ਇਕੱਠੇ ਹੋਏ ਨੇ, ਆਪਣਾ ਜਿਹੜਾ ਵੈਲਿਊਏਬਲ ਟਾਈਮ ਹੈ ਉਹ ਕੱਢ ਕੇ ਬੈਠੇ ਨੇ। ਸਾਡੀ ਜਿਹੜੀ ਸਰੀਰ ਦੀ ਹੱਡੀ, ਰੀੜ੍ਹ ਦੀ ਹੱਡੀ ਹੁੰਦੀ ਹੈ, ਉਹ ਇੰਨੀ ਜ਼ਰੂਰੀ ਨਹੀਂ ਹੁੰਦੀ ਜਿੰਨੀ ਸਾਡੀ ਜ਼ਮੀਰ ਜ਼ਰੂਰੀ ਹੁੰਦੀ ਹੈ। ਸਾਡੀ ਜ਼ਮੀਰ ਜਾਗਦੀ ਹੈ ਤਾਂ ਅਸੀਂ ਇਕੱਠੇ ਹੋਏ ਹਾਂ, ਪਰ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦੀ ਜ਼ਮੀਰ ਮਰ ਚੁੱਕੀ ਹੈ। ਉਹ ਸਿਰਫ ਵਿਆਹਾਂ ਤੇ ਜਾ ਕੇ ਇੱਕ ਰੀਲਾਂ ਪਾਉਣ ਜੋਗੇ ਨੇ ਕਿ ਅੱਜ ਅਸੀਂ ਰਾਤ ਨੂੰ ਰੀਲ ਪਾਤੀ ਜੀ, ਅਸੀਂ ਵਿਆਹ ਤੇ ਜਾ ਕੇ ਆਏ ਹਾਂ। ਜਿਹੜੀ ਰਾਤ ਨੂੰ ਚੋਰੀ ਹੋਈ ਆ ਉਹਦੇ ਰਿਗਾਰਡਿੰਗ 10 ਦਿਨ ਹੋ ਗਏ, ਅੱਜ ਕੋਈ ਵੀ ਨਹੀਂ ਆਇਆ। ਲੱਖ ਲਾਹਨਤ ਹੈ ਮੈਂ ਉਹਨਾਂ ਤੇ ਕਵਾਂਗਾ, ਲੀਡਰ ਸਾਹਿਬਾਨ ਤੇ। ਐਡਮਿਨਿਸਟ੍ਰੇਸ਼ਨ ਫੇਲੂਅਰ ਹੈ, ਪੁਲਿਸ ਦਾ ਫੇਲੂਅਰ ਹੈ ਕਿ ਉਹ FIR registered ਨਹੀਂ ਹੋਈ। ਸਾਡੇ ਮਹੱਲੇ 'ਚ ਕੋਈ ਗਸ਼ਤ ਨਹੀਂ ਹੈ, ਜੇ ਅਸੀਂ ਫੋਨ ਕਰਦੇ ਹਾਂ ਤਾਂ ਗਸ਼ਤ ਹੁੰਦੀ ਹੈ। ਸਰੇਆਮ ਚੋਰੀਆਂ ਹੋ ਰਹੀਆਂ, ਬਿਨਾਂ ਨੰਬਰ ਪਲੇਟ ਤੋਂ ਜਿਹੜੇ ਨੇ ਉਹ ਲੋਕ ਫਿਰਦੇ ਰਹਿੰਦੇ ਨੇ, ਮੋਟਰਸਾਈਕਲ ਫਿਰ ਰਹੇ ਨੇ। ਬੜਾ ਦੁੱਖ ਹੁੰਦਾ ਹੈ ਕਿ ਇਸ ਤਰ੍ਹਾਂ ਹੋ ਰਿਹਾ ਹੈ ਕਿ ਜੇ ਸਾਡੇ ਦੇਸ਼ ਨੂੰ ਕੋਈ ਸੱਟ ਲੱਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਅਸੀਂ ਤਾਂ ਠੀਕ ਹਾਂ। ਇਹ ਵਾਲਾ ਹੁਣ ਮਾਹੌਲ ਚੱਲ ਰਿਹਾ ਹੈਗਾ ਵੀ ਦੇਸ਼ ਨੂੰ ਕੁਝ ਹੋ ਰਿਹਾ, ਕੋਈ ਗੱਲ ਨਹੀਂ, ਅਸੀਂ ਠੀਕ ਹੋਣੇ।
MLA ਤੱਕ ਕੋਈ ਪਹੁੰਚ ਕੀਤੀ ਨਹੀਂ?
ਸਰ ਦੇਖੋ, MLA ਸਾਹਿਬ ਜਦੋਂ ਵੋਟਾਂ ਲੈਣ ਆਉਂਦੇ ਨੇ, ਉਹ ਆਉਂਦੇ ਨੇ। ਜਿਹੜਾ ਲੀਡਰ ਸਾਹਿਬਾਨ ਨੇ, ਚਾਹੇ ਉਹ ਹਾਰਿਆ ਚਾਹੇ ਜਿੱਤਿਆ, ਉਹ ਵੋਟਾਂ ਲੈਣ ਆਉਂਦਾ ਹੀ ਹੈ। ਅਸੀਂ ਇਹ ਲੋਕ ਸਭਾ ਵੋਟਾਂ ਵੇਲੇ ਵੀ ਰੌਲਾ ਪਾਇਆ ਸੀ, ਕੋਈ ਹੱਲ ਨਹੀਂ ਹੋਇਆ। ਉਹ ਆਉਣ, ਅਸੀਂ ਕਿਉਂ ਹੀ, ਸਭ ਨੂੰ ਪਤਾ ਚੋਰੀਆਂ ਹੋ ਰਹੀਆਂ ਨੇ, ਇਹ ਪੈ ਜਾਂਦਾ, ਅੱਜ ਅਸੀਂ ਮੀਟਿੰਗ ਕਰ ਲਈ ਜੀ, ਫਲਾਣੇ ਨਾਲ ਫਲਾਣੇ ਨਾਲ ਮੀਟਿੰਗ ਕਰ ਲਈ, ਹੱਲ ਕੀ ਹੋਇਆ? ਹੱਲ ਬਾਰੇ ਦੱਸਣ ਨਾ। ਇਸ ਲਈ ਅਸੀਂ ਤਾਂ ਫੇਰ ਕਹਿੰਦੇ ਹਾਂ ਕਿ ਟੋਟਲ ਫੇਲੂਅਰ ਹੈ। ਅਸੀਂ ਧਰਨਾ ਲਾਵਾਂਗੇ। ਜਿਸ ਦਿਨ ਧਰਨਾ ਲੱਗਿਆ, ਉਹਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਊਗੀ, ਐਡਮਿਨਿਸਟ੍ਰੇਸ਼ਨ ਦੀ ਹੋਊਗੀ, ਲੀਡਰ ਸਾਹਿਬਾਨ ਦੀ ਹੋਊਗੀ।
ਤੇ ਕੀ ਗੱਲ ਹੋਈ?
ਇਹ ਮੀਟਿੰਗ ਇਸ ਕਰਕੇ ਰੱਖੀ ਗਈ ਹੈ ਕਿ ਸਾਡੇ ਮਹੱਲੇ ਦੇ ਅੰਦਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਪ੍ਰਸ਼ਾਸਨ ਦੇ ਵੀ ਨੋਟਿਸ 'ਚ ਗੱਲ ਲਿਆਂਦੀ ਗਈ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਇਹਦੇ ਤੇ ਐਕਸ਼ਨ ਨਹੀਂ ਲਿੱਤਾ ਗਿਆ। ਜਿਸ ਘਰ ਚੋਰੀ ਹੋਈ ਹੈ, ਗੇੜਾ ਤਾਂ ਜ਼ਰੂਰ ਮਾਰ ਜਾਂਦੇ ਨੇ, ਲੇਕਿਨ ਉਹਦਾ ਕੋਈ ਸਹੀ ਰਿਜ਼ਲਟ ਨਿਕਲੂਗਾ, ਕੁਛ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਦੇਖਣ ਨੂੰ ਮਿਲਿਆ ਕਿ ਕੋਈ ਅਣਪਛਾਤੇ ਬੰਦੇ ਵੀ ਇੱਥੇ ਮਹੱਲੇ ਦੇ ਅੰਦਰ ਦੇਖੇ ਗਏ ਨੇ। ਇਸ ਕਰਕੇ ਮਹੱਲਾ ਨਿਵਾਸੀਆਂ ਨੂੰ ਇਸ ਦਾ ਡਰ ਹੈ ਕਿ ਇਸ ਤਰ੍ਹਾਂ ਦੀ ਵਾਰਦਾਤਾਂ ਫਿਰ ਵੀ ਹੋ ਸਕਦੀਆਂ ਹਨ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਕੋਈ ਵੱਡਾ ਸੋਲੂਸ਼ਨ ਕੱਢਿਆ ਜਾਵੇ ਤਾਂ ਕਿ ਇਹਨਾਂ ਚੀਜ਼ਾਂ ਤੋਂ ਨੂੰ ਰੋਕਿਆ ਜਾ ਸਕੇ।
ਰੱਖੀ ਹੋਈ ਹੈ।
ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਬੁਲਾਏ ਤੇ ਆਏ। ਅਸੀਂ ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਇੱਕ ਸੰਸਥਾ ਰਨ ਕਰ ਰਹੇ ਹਾਂ ਮਹੱਲੇ ਦੇ ਵਿੱਚ, ਬਹੁਤ ਪੁਰਾਣੀ ਸੰਸਥਾ। ਇਹ ਕੁਛ 5-7, 10 ਦਿਨ ਪਹਿਲਾਂ ਲਗਾਤਾਰ 5-7 ਦਿਨ ਤੋਂ ਚੋਰੀਆਂ ਹੋ ਰਹੀਆਂ ਨੇ, ਜਿਹਦੇ ਵਿੱਚ ਮਹੱਲਾ ਨਿਵਾਸੀ ਸਾਰੇ ਪਰੇਸ਼ਾਨ ਨੇ। ਅਸੀਂ ਤਕਰੀਬਨ ਪਿਛਲੇ ਸੋਮਵਾਰ ਸਤਸੰਗ ਦੇ ਵਿੱਚ ਸੀਗੇ ਮੰਦਿਰ ਦੇ ਵਿੱਚ। ਉੱਥੇ ਸਾਡੇ ਕੋਲ ਕੁਝ ਲੇਡੀਜ਼, ਸਾਡੀਆਂ ਭੈਣਾਂ, ਕੁਝ ਜੈਂਟਸ ਆਏ। ਉਹਨਾਂ ਨੇ ਸਾਨੂੰ ਇਸ ਬਾਰੇ ਦੱਸਿਆ ਔਰ ਇਹ ਵੀ ਕਿਹਾ ਵੀ ਅਸੀਂ ਪੁਲਿਸ ਨੂੰ ਫੋਨ ਕੀਤਾ ਬਟ ਨਹੀਂ ਆਈ ਪੁਲਿਸ, ਤੇ FIR ਦਰਜ ਵੀ ਕਰਾਉਣ ਗਏ, FIR ਵੀ ਦਰਜ ਨਹੀਂ ਹੋਈ। ਉਹਨਾਂ ਨੇ ਦਰਖਾਸਤ ਲਿਖ ਲਈ। ਇੰਸਪੈਕਸ਼ਨ ਮੌਕੇ ਤੇ ਸ਼ਾਇਦ ਕੋਈ ਪੁਲਿਸ ਵਾਲਾ ਆਇਆ, ਉਹਨਾਂ ਨੇ ਉਹ ਵੀ ਵੈਰੀਫਾਈ ਕੀਤਾ ਤੇ ਉਹਨਾਂ ਨੇ ਕੁਛ ਇਹਦਾ ਹੱਲ ਕੱਢਣ ਲਈ ਕਿਹਾ ਵੀ ਆਪਾਂ ਇੱਕ ਮਹੱਲੇ ਲੈਵਲ ਤੇ ਪਰਸਨਲੀ ਕੋਈ ਇਹਦਾ ਹੱਲ ਕੱਢੀਏ ਇੰਡੀਵਿਜੂਅਲ ਲੈਵਲ ਤੇ, ਤੇ ਉਸ ਦੇ ਸੰਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਹੈ।
ਇਹ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਹੀ ਮੰਗ ਚਾਹੁੰਦੇ ਹਾਂ ਕਿ ਜੋ ਪੁਲਿਸ ਦੀ ਡਿਊਟੀ ਬਣਦੀ ਹੈ, ਸਾਨੂੰ ਮਤਲਬ ਇਹਨਾਂ ਤੋਂ ਪ੍ਰੋਟੈਕਟ ਕੀਤਾ ਜਾਵੇ ਚੋਰਾਂ ਤੋਂ, ਜਿਹੜਾ ਸਾਡੇ ਮਾਲ ਤੇ ਜਾਨ ਦੀ ਰੱਖਿਆ ਕੀਤੀ ਜਾਵੇ, ਜੋ ਉਹਨਾਂ ਦੀ ਡਿਊਟੀ ਹੈ ਮੋਰਲ।
प्रॉपर्टी बेचने और खरीदने के लिए संपर्क करें फेयर डील प्रॉपर्टीज।